ਕੀ ਨਾਮ ਆ ਜੀ? ਅੱਜ ਦਾ ਜਿਹੜਾ ਮਨਵੀਰ ਧਾਲੀਵਾਲ ਦਾ ਦਫ਼ਤਰ ਖੁੱਲ ਰਿਹਾ ਜੀ ਤੇ ਚੌਂਤੇ ਵਿਖੇ ਇਹਨਾਂ ਨੇ ਜਿਹੜਾ ਦਫ਼ਤਰ ਖੋਲਿਆ, ਕਿੰਨੀ ਕੁ ਸਹੂਲਤ ਮਿਲੂਗੀ ਇਹਦੀ ਉਹਦੇ ਬਾਰੇ?
ਹਾਂਜੀ, ਮੈਂ ਜੀ ਦਲਵੀਰ ਸਿੰਘ ਪਾਂਗਲੇ ਜੀ, ਮੰਡਲ ਪ੍ਰਧਾਨ ਕਾਂਗਰਸ ਜਮਹੂਰੀ ਸਭਾ ਦਾ ਵੀ ਪ੍ਰਧਾਨ ਹੈ ਜੀ। ਤੇ ਬਾਕੀ ਜੀ ਸਾਨੂੰ ਇੱਧਰ ਬਹੁਤ ਲੋੜ ਸੀਗੀ ਦਫ਼ਤਰ ਦੀ, ਸਾਡੇ ਹੈ ਨਹੀਂ ਸੀਗਾ ਦਫ਼ਤਰ। ਮਨਵੀਰ ਧਾਲੀਵਾਲ ਨੇ ਬਹੁਤ ਵਧੀਆ ਕਰਿਆ ਜੀ। ਸਾਨੂੰ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਫਾਇਦਾ ਹੋਊਗਾ ਦਫ਼ਤਰ ਦਾ। ਕੋ ਸਾਡੇ ਏਰੀਏ 'ਚ ਦਫ਼ਤਰ ਹੈ ਨਹੀਂ ਸੀਗਾ ਜੀ, ਸਾਡੇ ਇੱਧਰ ਵੀ ਕਾਂਗਰਸ ਦੀ ਜਿੱਤ ਹੁੰਦੀ ਆ, ਦਫ਼ਤਰ ਦੀ ਬਹੁਤ ਕਮੀ ਸੀਗੀ ਜੀ। ਇਸ ਕਰਕੇ ਬਹੁਤ ਵਧੀਆ ਹੋਇਆ ਜੀ, ਸਾਰੇ ਰਲ ਮਿਲ ਕੇ ਚੱਲੀਏ ਤਾਂ ਆਉਣ ਵਾਲਾ ਸਮਾਂ ਵਧੀਆ ਰਹੂਗਾ।
ਲੋਕਾਂ ਨੂੰ ਕਿੰਨੀ ਕੁ ਸਹੂਲਤ ਮਿਲੂ?
ਸਹੂਲਤ ਤਾਂ ਤਕਰੀਬਨ ਜੀ ਸਾਡੇ ਸੱਠ ਸੱਤਰ ਪਿੰਡ ਨੇ ਇੱਧਰ ਘਵਾੜੇ ਤੋਂ, ਜਿਹੜੀ ਇੱਧਰ ਸਾਈਡ ਤੇ ਬਹੁਤ ਦੂਰ ਤੱਕ ਸਾਡਾ ਏਰੀਆ ਪੈਂਦਾ ਜੀ। ਪੂਰੀ ਸਹੂਲਤ ਮਿਲੂਗੀ ਜੀ, ਜੋ ਕੰਮ ਹੋਏ ਸਾਰੇ ਕਰਾਂਗੇ ਜੀ।
ਕਾਂਗਰਸ ਦੀਆਂ ਨੀਤੀਆਂ ਘਰ ਘਰ ਤੱਕ ਪਹੁੰਚਾਓਗੇ ਜੀ?
ਹਾਂ ਜੀ, ਘਰ ਘਰ ਤੱਕ ਜੀ ਪੂਰਾ ਅਸੀਂ ਲੱਗੇ ਹੋਏ ਆ ਜੀ। ਮੈਂ ਮੰਡਲ ਪ੍ਰਧਾਨ ਹੋਣ ਦੇ ਨਾਤੇ ਅਸੀਂ ਇਕੱਲੇ ਇਕੱਲੇ ਵੋਟ ਵੋਟ ਬੂਥਾਂ ਤੱਕ ਸਾਰੀ ਜਾਣੀ ਜੀ ਕਰ ਰਹੇ ਹਾਂ ਅਸੀਂ, ਯਾਨੀ ਇਕੱਲੇ ਇਕੱਲੇ ਵਰਕਰਾਂ ਨੂੰ ਮਿਲ ਰਹੇ ਹਾਂ ਜਾ ਕੇ ਜੀ।
ਕੀ ਲੱਗਦਾ ਆਉਣ ਵਾਲੀ ਸਰਕਾਰ ਕਾਂਗਰਸ ਬਣਾਊਗੀ ਜੀ?
ਆਉਣ ਵਾਲੀ ਸਰਕਾਰ ਜੀ ਕਾਂਗਰਸ ਦੀ ਪੂਰੀ ਜਿੱਤ ਯਕੀਨੀ ਹੈ ਜੀ, ਕੋਈ ਗੱਲੇ ਨਹੀਂ। ਬਸ ਝਾੜੂ ਵਾਲਿਆਂ ਕੋਲ ਤਾਂ ਕੋਈ ਰਿਹਾ ਹੀ ਨਹੀਂ, ਮੁੱਦਾ ਹੀ ਨਹੀਂ ਹੈਗਾ ਕੋਈ ਉਹਦਾ। ਮੂਹਰੇ ਹੋ ਸਕਦਾ ਵੋਟਾਂ ਵੀ ਸ਼ਾਇਦ ਕਰਾਉਣ ਨਾ ਕਰਾਉਣ, ਜ਼ਿਲ੍ਹਾ ਵੀ ਬਲਾਕ ਸੰਮਤੀ ਜਿਹੜੇ ਹਿਸਾਬ ਨਾਲ ਹਾਲਾਤ ਬਣੇ ਹੋਏ ਨੇ ਜੀ। ਸਾਡੇ ਵੱਲੋਂ ਫੁੱਲ ਤਿਆਰੀ ਹੈ ਜੀ, ਸਾਡੇ ਬਾਜਵਾ ਸਾਹਿਬ ਵੱਲੋਂ ਵੀ, ਮਨਵੀਰ ਧਾਲੀਵਾਲ ਸਾਡੇ ਸਾਰੇ ਭਰਾ ਨੇ, ਸਾਰੇ ਅਸੀਂ ਕਾਂਗਰਸੀ ਹਾਂ। ਕੋਈ ਕਿਸੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਉਧਰ ਉਧਰ, ਸਭ ਇੱਕ ਆ ਅਸੀਂ ਜੀ।
ਠੀਕ।
ਹਾਂਜੀ।
ਅੱਜ ਮਨਵੀਰ ਸਿੰਘ ਧਾਲੀਵਾਲ ਆਪਣਾ ਦਫ਼ਤਰ ਖੋਲ੍ਹ ਰਿਹਾ ਇਸ ਇਲਾਕੇ ਦੇ ਵਿੱਚ, ਕਿੰਨੀ ਕੁ ਲੋਕਾਂ ਨੂੰ ਸਹੂਲਤ ਹੋਊ, ਕਿੰਨੀ ਲੋੜ ਸੀ ਇੱਥੇ?
ਦੇਖੋ ਜੀ, ਇਹ ਇੱਕ ਅੱਛੀ ਸ਼ੁਰੂਆਤ ਹੈ। ਕਾਂਗਰਸ ਪਾਰਟੀ ਨੂੰ ਹਰ ਇੱਕ ਵਰਕਰ ਦੀ ਜ਼ਰੂਰਤ ਹੈ। ਅੱਜ ਪਿੰਡ ਚੌਂਤਾ ਵਿਖੇ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਕੋਈ ਕਾਂਗਰਸ ਦਾ ਦਫ਼ਤਰ ਨਹੀਂ ਸੀ, ਸਾਰੇ ਲੋਕਾਂ ਨੂੰ ਆਪਣਾ ਟਾਈਮ ਛੱਡ ਕੇ ਦੂਰ ਦੁਰਾਡੇ ਜਾਣਾ ਪੈਂਦਾ। ਜਿਹੜੇ ਸਾਡੇ ਇਲਾਕੇ ਦੇ ਮੋਹਤਬਰ ਲੀਡਰ ਵੀ ਨੇ, ਉਹ ਵੀ ਆਪਣੇ ਦਫ਼ਤਰਾਂ 'ਚ ਬੈਠੇ ਹੋਏ ਨੇ, ਉੱਥੇ ਹੀ ਲੋਕਾਂ ਨੂੰ ਬੁਲਾਉਂਦੇ ਨੇ, ਜਦ ਕਿ ਕਾਂਗਰਸ ਪਾਰਟੀ ਨੂੰ ਹਰ ਵਰਕਰ ਦੇ ਕੋਲ ਜਾਣਾ ਚਾਹੀਦਾ, ਵਰਕਰ ਦੀ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਵਰਕਰ ਰੀੜ੍ਹ ਦੀ ਹੱਡੀ ਨੇ। ਜੇਕਰ ਅਸੀਂ ਵਰਕਰ ਦੀ ਨਹੀਂ ਸੁਣਾਂਗੇ ਤਾਂ ਕਾਂਗਰਸ ਪਾਰਟੀ ਉੱਤੇ ਨਹੀਂ ਉੱਠ ਸਕਦੀ। ਇਸ ਲਈ ਅੱਜ ਚੰਗੀ ਸ਼ੁਰੂਆਤ ਹੈ। ਇਹ ਚੰਗਾ ਜਿਹੜਾ ਸੰਦੇਸ਼ ਹੈ ਮਨਵੀਰ ਸਿੰਘ ਜੀ ਵੱਲੋਂ, ਜਿਹੜਾ ਸਾਡੇ ਇਲਾਕੇ ਦੇ ਵਿੱਚ ਦਫ਼ਤਰ ਖੋਲ੍ਹਿਆ, ਵਰਕਰਾਂ ਨਾਲ ਵਧੀਆ ਰਾਬਤਾ ਕਾਇਮ ਹੋਏਗਾ, ਵਰਕਰਾਂ ਨੂੰ ਚੰਗੀ ਸੇਧ ਮਿਲੇਗੀ ਇੱਥੋਂ ਇਸ ਦਫ਼ਤਰ ਤੋਂ। ਕੋਈ ਵੀ ਨਵੀਂ ਕਾਂਗਰਸ ਪਾਰਟੀ ਦੀ ਨੀਤੀ ਆਉਂਦੀ ਹੈ, ਉਹ ਕਾਂਗਰਸ ਤੱਕ ਪਹੁੰਚਦੀ, ਕਾਂਗਰਸ ਵਰਕਰ ਤੱਕ ਪਹੁੰਚਦੀ ਹੋਏਗੀ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪਹਿਲਾਂ ਵਾਲੇ ਲੀਡਰ ਨੇ ਉਹ ਤਾਂ ਪੌਸ਼ ਏਰੀਏ ਦੇ ਵਿੱਚ ਦਫ਼ਤਰ ਲੈ ਲੈਂਦੇ ਆ ਤੇ ਉਹ ਏਸੀ ਦੇ ਵਿੱਚ ਬੈਠ ਰਹਿੰਦੇ ਆ, ਪਿੰਡਾਂ ਤੱਕ ਪਹੁੰਚਦੇ ਨਹੀਂਗੇ। ਹੁਣ ਇਹ ਪਿੰਡ ਦੇ ਵਿੱਚ ਇੱਕ ਜਿਹੜਾ ਜਿੱਥੇ ਕਿ ਕਾਂਗਰਸ ਦਾ ਵੱਡਾ ਵੋਟ ਬੈਂਕ ਮੰਨਿਆ ਜਾਂਦਾ, ਉੱਥੇ ਦਫ਼ਤਰ ਖੁੱਲ ਰਿਹਾ ਤੇ ਲੱਗਦਾ ਨਹੀਂ ਕਿ ਕਾਂਗਰਸ ਨੂੰ ਹੋਰ ਵੱਡਾ ਬਲ ਮਿਲੂ ਇਹਦੇ ਨਾਲ?
ਕਾਂਗਰਸ ਨੂੰ ਇਸ ਨਾਲ ਬਹੁਤ ਵੱਡਾ ਬਲ ਮਿਲੇਗਾ, ਕਿਉਂਕਿ ਪਿੱਛੇ ਝਾਤ ਮਾਰ ਕੇ ਦੇਖਿਓ, ਕਿਉਂਕਿ ਜਿਹੜੀਆਂ ਵੀ ਪਾਰਟੀਆਂ ਦੇ ਲੀਡਰ ਇੱਥੋਂ ਜਿੱਤ ਕੇ ਗਏ ਨੇ ਜਾਂ ਮੰਤਰੀ ਬਣੇ ਨੇ ਜਾਂ ਐਮਐਲਏ ਬਣੇ ਨੇ।